ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi ਤੇ ਮੈਂ ਹਾਂ ਮਿੱਕੀ ਜੈਕਰ। ਦੱਸਦੇ ਕਿ ਬਾਲੀਵੁੱਡ ਦੀ ਇੱਕ ਮਸ਼ਹੂਰ ਅਦਾਕਾਰਾ ਇੱਕ ਵਾਰ ਫਿਰ ਤੋਂ ਕਈ ਸਾਲਾਂ ਬਾਅਦ ਲਾਈਮਲਾਈਟ ਦੇ ਵਿੱਚ ਆ ਚੁੱਕੀ ਹੈ, ਪਰ ਲਾਈਮਲਾਈਟ ਦੇ ਵਿੱਚ ਆਉਣ ਦੀ ਜਿਹੜੀ ਵਜ੍ਹਾ ਹੈ ਉਹ ਕੋਈ ਫਿਲਮ ਨਹੀਂ ਸਗੋਂ ਸੰਨਿਆਸ ਹੈ। ਜੀ ਹਾਂ, ਦੱਸਦੀ ਬਾਲੀਵੁੱਡ ਦੀ ਬੇਹੱਦ ਮਸ਼ਹੂਰ ਅਤੇ ਬੇਹੱਦ ਚਰਚਿਤ ਅਦਾਕਾਰਾ ਜਿਹੜੇ ਨੇ ਉਹਨਾਂ ਨੇ ਸੰਨਿਆਸ ਲੈ ਲਿਆ ਹੈ। ਸੰਨਿਆਸ ਲੈਣ ਤੋਂ ਬਾਅਦ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ। ਦੱਸਦੇ ਕਿ ਕਿੰਨੇ ਹੀ ਸਾਲਾਂ ਦਾ ਬਾਅਦ ਜਿਹੜੀ ਭਾਰਤ ਦੇ ਵਿੱਚ ਉਹਨਾਂ ਦੇ ਵੱਲੋਂ ਵਾਪਸੀ ਕੀਤੀ ਜਾਂਦੀ ਹੈ ਤੇ ਆਉਂਦੇ ਸਾਰ ਉਹ ਮਹਾਕੁੰਭ ਪ੍ਰਯਾਗ ਦੇ ਵਿੱਚ ਜਾਂਦੇ ਨੇ, ਜਿੱਥੇ ਉਹਨਾਂ ਦੇ ਵੱਲੋਂ ਦੀਕਸ਼ਾ ਲੈ ਲਈ ਜਾਂਦੀ ਹੈ ਤੇ ਛੇਤੀ ਉਹਨਾਂ ਦਾ ਨਾਮ ਜਿਹੜਾ ਹੈ ਨਵੇਂ ਨਾਮ ਦੇ ਨਾਲ ਉਹ ਜਾਣੇ ਜਾਣਗੇ। ਦੱਸਦੀ ਹੈ ਕਿ ਕਿੰਨਰ ਅਖਾੜੇ ਦੀ ਮਹਾਮੰਡਲੇਸ਼ਵਰ ਦੇ ਵਜੋਂ ਜਿਹੜੀ ਹੈ ਉਹਨਾਂ ਨੂੰ ਉਪਾਧੀ ਮਿਲਣ ਜਾ ਰਹੀ ਹੈ। ਦੱਸਦੀ ਹੈ ਕਿ ਕੋਈ ਹੋਰ ਨਹੀਂ ਸਗੋਂ ਬੇਹੱਦ ਜਿਹੜੀ ਮਸ਼ਹੂਰ ਅਦਾਕਾਰਾ ਰਹੇ ਨੇ, ਕਈ ਫਿਲਮਾਂ ਤੁਸੀਂ ਵੀ ਦੇਖੀਆਂ ਹੋਣਗੀਆਂ, ਮਮਤਾ ਕੁਲਕਰਨੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਲੇ ਵੀ ਚਿਹਰੇ ਦੇ ਉੱਤੇ ਉਹੀ ਰੌਣਕ ਹੈ। ਦੱਸਦੇ ਕਿ ਬਾਲੀਵੁੱਡ ਦੀ ਮਸ਼ਹੂਰ ਅਭਿਨੇਤਰੀਆਂ ਦੇ ਵਿੱਚੋਂ ਇੱਕ ਰਹੀ ਮਮਤਾ ਕੁਲਕਰਨੀ ਇੱਕ ਵਾਰ ਫਿਰ ਲਾਈਮਲਾਈਟ ਦੇ ਵਿੱਚ ਆ ਚੁੱਕੀ ਹੈ, ਪਰ ਸੰਨਿਆਸ ਦੇ ਕਰਕੇ ਇੱਕ ਵਾਰ ਫਿਰ ਤੋਂ ਉਹ ਜਿਹੜੇ ਨੇ ਸੁਰਖੀਆਂ ਦੇ ਵਿੱਚ ਆਏ ਨੇ। ਦੱਸਦੇ ਕਿ ਹਾਲ ਹੀ ਦੇ ਵਿੱਚ ਭਾਰਤ ਪ੍ਰਤੀ ਮਮਤਾ ਨੇ ਪ੍ਰਯਾਗਰਾਜ 'ਚ ਮਹਾਕੁੰਭ 'ਚ ਹਿੱਸਾ ਲਿਆ ਤੇ ਉਹਨਾਂ ਨੇ ਸੰਨਿਆਸ ਲੈਣ ਦਾ ਫੈਸਲਾ ਵੀ ਕੀਤਾ ਹੈ। ਮਮਤਾ ਨੇ ਸੰਨਿਆਸ ਲਿਆ ਹੈ ਤੇ ਉਹਨਾਂ ਨੇ ਪ੍ਰਯਾਗਰਾਜ ਮਹਾਕੁੰਭ ਵਿੱਚ ਸੰਨਿਆਸ ਦੀ ਦੀਕਸ਼ਾ ਲਈ ਹੈ। ਸੰਨਿਆਸ ਲੈਣ ਤੋਂ ਬਾਅਦ ਦੱਸਦੇ ਕਿ ਇਸ ਅਭਿਨੇਤਰੀ ਨੂੰ ਨਵਾਂ ਨਾਮ ਵੀ ਮਿਲ ਚੁੱਕਿਆ ਹੈ। ਦੱਸਦੇ ਕਿ ਨਵਾਂ ਨਾਮ ਤੁਹਾਨੂੰ ਵੀ ਬੇਹੱਦ ਅਜੀਬ ਲੱਗੇਗਾ। ਦੱਸਦੇ ਕਿ ਮਮਤਾ ਕੁਲਕਰਨੀ ਦਾ ਜਿਹੜਾ ਨਵਾਂ ਨਾਮ ਹੈ ਜੋ ਕਿ ਦੀਕਸ਼ਾ ਲੈਣ ਤੋਂ ਬਾਅਦ ਸਾਹਮਣੇ ਆਇਆ, ਉਹ ਸ਼੍ਰੀ ਯਾਮਈ ਮਮਤਾਨੰਦ ਗਿਰੀ ਹੈ। ਮਮਤਾ ਕੁਲਕਰਨੀ ਦਾ ਪਟਾਭਿਸ਼ੇਕ ਦੱਸਦੇ ਕਿ ਪ੍ਰਯਾਗਰਾਜ 'ਚ ਹੋਵੇਗਾ। ਇਸ ਤੋਂ ਬਾਅਦ ਉਹ ਨਵੇਂ ਨਾਮ ਨਾਲ ਜਾਣੇ ਜਾਣਗੇ। ਹੁਣ ਮਮਤਾ ਕੁਲਕਰਨੀ ਨੂੰ ਯਾਮਈ ਮਮਤਾਨੰਦ ਗਿਰੀ ਦੇ ਨਾਮ ਨਾਲ ਜਾਣਿਆ ਜਾਵੇਗਾ। ਦੱਸਦੇ ਕਿ ਮਮਤਾ ਕਿੰਨਰ ਅਖਾੜੇ ਦੀ ਮਹਾਮੰਡਲੇਸ਼ਵਰ ਵਜੋਂ ਜਾਣੇ ਜਾਣਗੇ। ਹਿੰਦੀ ਫਿਲਮਾਂ ਦੀ ਮਸ਼ਹੂਰ ਅਭਿਨੇਤਰੀ ਮਮਤਾ ਕੁਲਕਰਨੀ, ਦੱਸਦੇ ਕਿ ਪ੍ਰਯਾਗਰਾਜ 'ਚ ਮਹਾਕੁੰਭ 'ਚ ਸੰਨਿਆਸ ਉਹਨਾਂ ਦੇ ਵੱਲੋਂ ਲਿਆ ਗਿਆ, ਸੰਨਿਆਸ ਦੀ ਦੀਖਿਆ ਲਈ ਗਈ ਹੈ ਤੇ ਹੁਣ ਉਹਨਾਂ ਨੂੰ ਕਿੰਨਰ ਅਖਾੜੇ 'ਚ ਮਹਾਮੰਡਲੇਸ਼ਵਰ ਦੀ ਉਪਾਧੀ ਦਿੱਤੀ ਜਾਵੇਗੀ। ਦੱਸਦੇ ਕਿ ਚਾਦਰ ਚੜਾਉਣ ਦੀ ਰਸਮ ਅਦਾ ਕਰਨ ਤੋਂ ਬਾਅਦ ਉਹਨਾਂ ਨੂੰ ਇਹ ਖਿਤਾਬ ਦਿੱਤਾ ਜਾਵੇਗਾ ਤੇ ਮਮਤਾ ਨੇ ਸੰਗਮ ਦੇ ਕੰਢੇ ਆਪਣਾ ਹੱਥ ਨਾਲ ਪਿੰਡਦਾਨ ਕੀਤਾ ਹੈ। ਦੱਸਦੇ ਕਿ ਜਿਨ੍ਹਾਂ ਨੇ ਉਹਨਾਂ ਨੂੰ ਇਹ ਦੀਖਿਆ ਦਿੱਤੀ ਹੈ, ਮਮਤਾ ਕੁਲਕਰਨੀ ਹੁਣ ਤੋਂ ਹੀ ਸ਼੍ਰੀ ਯਾਮੀ ਮਮਤਾਨੰਦ ਗਿਰੀ ਦੇ ਨਾਮ ਨਾਲ ਜਾਣਿਆ ਜਾਂਦਾ ਉਹਨਾਂ ਨੂੰ ਤੇ ਜੂਨਾ ਅਖਾੜੇ ਦੇ ਆਚਾਰਿਆ ਲక్ష్ਮੀ ਨਾਰਾਇਣ ਤ੍ਰਿਪਾਠੀ ਦੇ ਵੱਲੋਂ ਦੀਕਸ਼ਾ ਮਮਤਾ ਕੁਲਕਰਨੀ ਨੂੰ ਦਿੱਤੀ ਗਈ ਹੈ। ਦੱਸਦੇ ਕਿ ਫਿਲਹਾਲ ਮਮਤਾ ਇਸ ਸਮੇਂ ਕਿੰਨਰ ਅਖਾੜੇ ਦੇ ਵਿੱਚ ਰੁਕੀ ਹੋਈ ਹੈ ਤੇ ਸੰਨਿਆਸ ਲੈਣ ਤੋਂ ਬਾਅਦ ਉਹ ਭਗਵੇ ਕੱਪੜੇ ਹੀ ਧਾਰਨ ਕਰ ਰਹੇ ਨੇ। ਦੱਸਦੇ ਕਿ ਸਿਲਵਰ ਸਕਰੀਨ ਤੋਂ ਮਹਾਮੰਡਲੇਸ਼ਵਰ ਤੱਕ ਮਮਤਾ ਦਾ ਸਫ਼ਰ 1992 ਦੀ ਸੁਪਰਹਿੱਟ ਫਿਲਮ ਤਿਰੰਗਾ ਨਾਲ ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਕਰਨ ਵਾਲੀ ਮਮਤਾ ਕੁਲਕਰਨੀ ਨੇ ਲਗਭਗ 40 ਬਾਲੀਵੁੱਡ ਫਿਲਮਾਂ ਵਿੱਚ ਕੰਮ ਕੀਤਾ ਹੈ। ਉਹਨਾਂ ਨੇ ਆਸ਼ਿਕ ਆਵਾਰਾ, ਕਰਨ ਅਰਜੁਨ, ਵਕਤ ਹਮਾਰਾ ਹੈ ਅਤੇ ਕ੍ਰਾਂਤੀਵੀਰ ਵਰਗੀਆਂ ਵੱਡੀਆਂ ਫਿਲਮਾਂ ਵਿੱਚ ਆਪਣੀ ਅਦਾਕਾਰੀ ਦੇ ਨਾਲ ਆਪਣੇ ਪ੍ਰਸ਼ੰਸਕਾਂ ਦੇ ਦਿਲਾਂ ਤੇ ਰਾਜ ਕਰਨਾ ਸ਼ੁਰੂ ਕੀਤਾ ਹੈ। ਉੱਥੇ ਦੱਸ ਦਈਏ ਕਿ 2001 ਵਿੱਚ ਰਿਲੀਜ਼ ਹੋਈ ਛੁਪਾ ਰੁਸਤਮ ਉਹਨਾਂ ਦੀ ਆਖਰੀ ਹਿੱਟ ਫਿਲਮ ਸੀ। ਇਸ ਤੋਂ ਬਾਅਦ ਉਹਨਾਂ ਨੇ ਆਪਣੀ 2002 ਦੀ ਫਿਲਮ ਕਭੀ ਹਮ ਕਭੀ ਤੁਮ ਨਾਲ ਮਨੋਰੰਜਨ ਉਦਯੋਗ ਨੂੰ ਅਲਵਿਦਾ ਕਿਹਾ ਅਤੇ ਕੀਨੀਆ ਚਲੇ ਗਏ। ਤੁਹਾਨੂੰ ਦੱਸ ਦਈਏ ਕਿ ਮਮਤਾ ਨੇ ਹਿੰਦੀ ਤੋਂ ਇਲਾਵਾ ਕੰਨੜ, ਤਾਮਿਲ, ਤੇਲਗੂ, ਬੰਗਾਲੀ ਅਤੇ ਮਲਿਆਲਮ ਫਿਲਮਾਂ ਵਿੱਚ ਵੀ ਕੰਮ ਕੀਤਾ ਹੈ। ਦੱਸ ਦਈਏ ਕਿ ਹੁਣ ਜਦੋਂ ਉਹ 24 ਸਾਲਾਂ ਬਾਅਦ ਭਾਰਤ ਪਰਤੀ, ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਮਮਤਾ ਕੁਲਕਰਨੀ 24 ਸਾਲਾਂ ਬਾਅਦ ਜਦੋਂ ਭਾਰਤ ਪਰਤਦੇ ਨੇ, ਤਾਂ ਇਸ ਸਵਾਲ ਤੇ ਕਿ ਅਭਿਨੇਤਰੀ ਇੰਨੇ ਸਾਲ ਕਿੱਥੇ ਰਹੇ, ਤਾਂ ਉਹਨਾਂ ਦਾ ਜਵਾਬ ਆਉਂਦਾ ਹੈ ਕਿ ਮੇਰੇ ਭਾਰਤ ਛੱਡਣ ਦਾ ਕਾਰਨ ਰੂਹਾਨੀਅਤ ਸੀ। 1996 ਵਿੱਚ ਮੇਰਾ ਝੁਕਾਅ ਅਧਿਆਤਮਿਕਤਾ ਵੱਲ ਹੋ ਗਿਆ ਅਤੇ ਇਸ ਦੌਰਾਨ ਮੇਰੀ ਮੁਲਾਕਾਤ ਗੁਰੂ ਗਗਨਗਿਰੀ ਮਹਾਰਾਜ ਨਾਲ ਹੋਈ। ਉਹਨਾਂ ਦੇ ਆਉਣ ਤੋਂ ਬਾਅਦ ਅਧਿਆਤਮਿਕਤਾ ਦੇ ਵਿੱਚ ਮੇਰੀ ਰੁਚੀ ਵੱਧ ਗਈ ਤੇ ਇਸ ਤੋਂ ਬਾਅਦ ਮੇਰੀ ਤਪੱਸਿਆ ਸ਼ੁਰੂ ਹੋ ਗਈ। ਅਦਾਕਾਰ ਨੇ ਦੱਸਿਆ ਕਿ ਮੈਂ ਆਪਣੇ ਪਿਛਲੇ ਜੀਵਨ ਬਾਰੇ ਵੀ ਦੱਸਿਆ। ਮੇਰਾ ਮੰਨਣਾ ਹੈ ਕਿ ਬਾਲੀਵੁੱਡ ਨੇ ਮੈਨੂੰ ਨਾਮ ਅਤੇ ਪ੍ਰਸਿੱਧੀ ਦਿੱਤੀ ਤੇ ਇਸ ਤੋਂ ਬਾਅਦ ਬਾਲੀਵੁੱਡ ਦਾ ਸਾਥ ਛੁੱਟ ਗਿਆ। ਸਾਲ 2000 ਤੋਂ 2012 ਤੱਕ ਮੈਂ ਤਪੱਸਿਆ ਕਰਦੀ ਰਹੀ। ਮੈਂ ਕਈ ਸਾਲਾਂ ਤੋਂ ਦੁਬਈ ਵਿੱਚ ਰਹਿ ਰਹੀ ਹਾਂ ਅਤੇ ਦੋ ਬੈੱਡਰੂਮ ਵਾਲੇ ਹਾਲ ਵਿੱਚ ਰਹੀ ਅਤੇ 12 ਸਾਲ ਤੱਕ ਬ੍ਰਹਮਚਾਰੀ ਜੀਵਨ ਬਤੀਤ ਕੀਤਾ। ਤਾਂ ਦੇਖ ਸਕਦੇ ਹੋ, ਇੱਕ ਬਾਲੀਵੁੱਡ ਦੀ ਬੇਹੱਦ ਮਸ਼ਹੂਰ ਅਦਾਕਾਰਾ ਕਿਸ ਤਰੀਕੇ ਦੇ ਨਾਲ 24 ਸਾਲਾਂ ਬਾਅਦ ਕੀਨੀਆ ਤੋਂ ਭਾਰਤ ਪਰਤਦੀ ਹੈ ਤੇ ਅਧਿਆਤਮਿਕਤਾ ਦੇ ਵਿੱਚ ਇਸ ਕਦਰ ਲੀਨ ਹੋ ਜਾਂਦੀ ਹੈ ਕਿ ਉਸ ਦੇ ਵੱਲੋਂ ਸੰਨਿਆਸ ਦੀ ਦੀਕਸ਼ਾ ਲੈ ਲਈ ਜਾਂਦੀ ਹੈ ਤੇ ਦੱਸਦੀ ਕਿ ਕਿੰਨਰ ਅਖਾੜੇ ਦੀ ਮਹਾਮੰਡਲੇਸ਼ਵਰ ਦੇ ਵਜੋਂ ਉਸ ਨੂੰ ਉਪਾਧੀ ਮਿਲ ਚੁੱਕੀ ਹੈ।